ਗੱਲ ਇਹ ਜਥੇਬੰਦੀ ਨਹੀਂ, ਗੱਲ ਸਾਡੀ ਜ਼ਮੀਨ ਬਚਾਉਣ ਦੀ ਆ, ਗੱਲ ਸਾਡੇ ਬੱਚਿਆਂ ਦੀ ਰੋਜੀ ਬਚਾਉਣ ਦੀ ਆ, ਚਾਹੇ ਉਹ ਜ਼ਮੀਨ ਸਰਕਾਰੀ ਆ। ਅੱਜ ਤਾਂ ਸਰਕਾਰੀ ਤੇ ਕਬਜ਼ਾ ਬਾਈ, ਕੱਲ੍ਹ ਨੂੰ ਆਪਣੇ ਤੇ। ਇਹ ਪ- ਜਣੀ ਉਂਗਲੀ ਫੜ ਕੇ ਬਾਂਹ ਫੜਦੇ ਨੇ। ਸੋ ਇਹ ਬੇਨਤੀਆਂ ਨੇ ਕਿ ਆਪਾਂ ਉਰੇ ਬਾਈ ਜਾਬਤੇ ਦੇ ਵਿੱਚ ਬੈਠੀਏ, ਜਿਹੜੀ ਮਰਜ਼ੀ ਜਥੇਬੰਦੀ ਨਾਲ ਆਪਾਂ ਸੰਬੰਧ ਰੱਖਦੇ ਆ। ਸੋ ਸਾਰੀਆਂ ਸਤਿਕਾਰਯੋਗ ਨੇ। ਸੋ ਸਾਡੇ ਅਗਲੇ ਬੁਲਾਰੇ ਸਾਡੇ ਖਜ਼ਾਨਚੀ ਬਲਾਕ ਦੇ ਮਨਜੀਤ ਸਿੰਘ ਬਿੰਨਾਹੇੜੀ, ਇਹ ਗੱਲਬਾਤ ਸਾਂਝੀ ਕਰਨਗੇ ਤੁਹਾਡੇ ਨਾਲ। ਸੋ ਬੇਨਤੀ ਆ ਵੀ ਬਾਈ ਇਹ ਨਾ ਸੋਚਿਓ ਕਿ ਵੱਡਾ ਪ੍ਰਸ਼ਾਸਨ ਆਊ ਜਾਓ ਆਜੂ। ਯਾਰ, ਲੋਕ ਤਾਕਤ ਮੂਹਰੇ ਕੁਛ ਨਹੀਂ ਅੜਦਾ। ਜਦੋਂ ਲੋਕ ਤਾਕਤ ਘਰਾਂ ਦੇ ਵਿੱਚ, ਜਦੋਂ ਵੀ ਸੁਨੇਹਾ ਲੱਗੂ, ਚਾਹੇ ਤੁਸੀਂ ਕਾਲੇ ਚੋਰ ਦੇ ਹੱਥੀਂ ਸੁਨੇਹਾ ਲਾ ਦਿਓ, ਕਿਉਂਕਿ ਇਹ ਬਾਈ ਕਿਸੇ ਜਥੇਬੰਦੀ ਦਾ ਕੰਮ ਨਹੀਂ, ਕਿਸੇ ਨਿੱਜੀ ਵੀ ਵੀਰ ਭਾਈ ਦਾ ਕੰਮ ਨਹੀਂ। ਜੋ ਤੁਹਾਨੂੰ ਮੈਂ ਤਰੌੜੇ ਵਾਲਾ ਦੱਸਿਆ, ਉਹ ਬਿਜ਼ਨਸ ਤਾਂ ਬਾਈ ਵੱਡਾ। ਹੁਣ ਤੁਹਾਡੇ ਕਕਰਾਲੇ ਦੇ ਨਾਲੇ ਲਾ ਲਓ ਵੀ ਜਿਹੜੀ ਜੇਲ੍ਹ ਵਾਲੀ ਜ਼ਮੀਨ ਆ ਜਾਂ ਯੂਨੀਵਰਸਿਟੀ ਦੀ ਜ਼ਮੀਨ ਆ, ਕਿੰਨੇ ਸੌ ਕਿੱਲਾ ਬਣਦਾ ਏ, ਇਹਨੂੰ ਹੜੱਪਣ ਨੂੰ ਫਿਰਦੇ ਨੇ। ਪਾਲਿਸੀਆਂ ਵੱਡੀਆਂ ਨੇ, ਪੰਜਾਹ ਸਾਲ ਸੌ ਸਾਲ ਮੂਹਰੇ ਹੋ ਕੇ ਚੱਲਦੇ ਨੇ। ਇਹ ਸੋਚਦੇ ਨੇ ਕਿ ਉਰੇ ਜਿਹੜੀ ਕਿੰਨੀ ਜ਼ਮੀਨ ਪਈ ਆ, ਉਹ ਆਪਾਂ ਕਿਵੇਂ ਰੋਕਣੀ ਆ। ਸੋ ਇਹ ਬੇਨਤੀਆਂ ਨੇ ਵਧਾਈ ਦੇ ਪਾਤਰੋਂ। ਪ੍ਰਸ਼ਾਸਨ ਆ ਬਾਈ, ਉਹ ਅੰਦਰ ਡੱਕੇ ਹੋਏ ਨੇ। ਸਾਡੇ ਜਿਹੜੇ ਨੌਜਵਾਨ ਵੀਰ ਨੇ ਉਰੇ ਕਕਰਾਲੇ ਵਾਲੇ, ਉਹ ਜਾਣਦੇ ਨੇ ਵੀ ਕੌਣ ਆਏ ਸੀ। ਉਹ ਆਪਾਂ ਲਿਖਣ ਨਹੀਂ ਦੇਣਾ। ਜਿਵੇਂ ਵੀ ਤੁਹਾਡੇ ਪਿੰਡ ਦੀ ਕਮੇਟੀ ਬਣੀ ਹੋਈ ਆ, ਜਿਵੇਂ ਉਹ ਫੈਸਲਾ ਕਰੂ ਵੀ ਕਿਹਦੇ ਆਏ ਤੋਂ ਆਪਾਂ ਉਹ ਛੱਡਣੇ ਨੇ, ਉਹ ਉਹਦੇ ਨਾਲ ਛੱਡਾਂਗੇ ਬਾਈ, ਚਾਹੇ ਰਾਤ ਲੱਗ ਜੇ, ਇੱਕ ਲੱਗ ਜੇ, ਦੋ ਲੱਗ ਜੇ, ਤੁਹਾਡੀ ਪਿੱਠ ਤੇ ਖੜੇ ਆ। ਸੋ ਸਾਡੇ ਸਾਧਨ ਵੀ ਪਿੰਡਾਂ ਦੇ ਵਿੱਚ ਟਰਾਲੀਆਂ ਬਾਈ ਤਿਆਰ ਖੜੀਆਂ ਨੇ। ਜਦੋਂ ਵੀ ਫੋਨ ਮਾਰਾਂਗੇ, ਟਰਾਲੀਆਂ ਭਰ ਕੇ ਸਾਡੀਆਂ ਮਾਵਾਂ ਵੀ ਆਉਣਗੀਆਂ, ਸਾਡੇ ਬੱਚੇ ਵੀ, ਸਾਡੀਆਂ ਭੈਣਾਂ ਵੀ, ਸਾਡੀ ਨੌਜਵਾਨ ਬਜ਼ੁਰਗ, ਨੌ- ਨੌਜਵਾਨ ਤੇ ਸਾਡੇ ਬਜ਼ੁਰਗ ਸਾਰੇ ਬਾਈ ਉਰੇ ਪਹੁੰਚਣਗੇ। ਇਹ ਨਾ ਸਮਝੋ ਕਿ ਇਕੱਲਾ ਕਕਰਾਲਾ ਪਿੰਡਾ, ਤੁਹਾਡੀ ਪਿੱਠ ਤੇ ਪੂਰਾ ਬਲਾਕ ਖੜਾ ਨਾਭਾ, ਜਿਹੜੇ ਕਿਹੜੀ ਮਰਜ਼ੀ ਜਥੇਬੰਦੀ ਨਾਲ ਰਿਲੇਟਡ ਆ ਉਹ। ਗੱਲ ਇਹ ਜਥੇਬੰਦੀ ਦੀ, ਗੱਲ ਸਾਡੀ ਜ਼ਮੀਨ ਬਚਾਉਣ ਦੀ ਆ, ਗੱਲ ਸਾਡੇ ਬੱਚਿਆਂ ਦੀ ਰੋਜੀ ਬਚਾਉਣ ਦੀ ਆ, ਚਾਹੇ ਉਹ ਜ਼ਮੀਨ ਸਰਕਾਰੀ ਆ। ਅੱਜ ਤਾਂ ਸਰਕਾਰੀ ਤੇ ਕਬਜ਼ਾ ਬਾਈ, ਕੱਲ੍ਹ ਨੂੰ ਆਪਣੇ ਤੇ। ਇਹ ਪ- ਜਣੀ ਉਂਗਲੀ ਫੜ ਕੇ ਬਾਂਹ ਫੜਦੇ ਨੇ। ਸੋ ਇਹ ਬੇਨਤੀਆਂ ਨੇ ਕਿ ਆਪਾਂ ਉਰੇ ਬਾਈ ਜਾਬਤੇ ਦੇ ਵਿੱਚ ਬੈਠੀਏ, ਜਿਹੜੀ ਮਰਜ਼ੀ ਜਥੇਬੰਦੀ ਨਾਲ ਆਪਾਂ ਸੰਬੰਧ ਰੱਖਦੇ ਆ। ਸੋ ਸਾਰੀਆਂ ਸਤਿਕਾਰਯੋਗ ਨੇ। ਸੋ ਸਾਡੇ ਅਗਲੇ ਬੁਲਾਰੇ ਸਾਡੇ ਖਜ਼ਾਨਚੀ ਬਲਾਕ ਦੇ ਮਨਜੀਤ ਸਿੰਘ ਬਿੰਨਾ।